ਕਿਸੇ ਕਿਸੇ ਕੋਲ ਹੁੰਦਾ ਕਾਲਜਾ Udham Singh ਜਿਹਾ ਮਿੱਤਰੋ, ਕਰਕੇ ਵਿਖਾਇਆ ਉਹਨੇ ਸੋਲਾਂ ਆਨੇ ਸੱਚ ਜੋ ਵੀ ਕਿਹਾ ਮਿੱਤਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਲਿਆਂਵਾਲੇ ਬਾਗ ਦੇ ਹਾਦਸੇ ਨੂੰ ਸੌ ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਹੈ, ਪਰ ਅੱਜ ਵੀ ਇਹ ਹਾਦਸੇ ਤੋਂ ਮਿਲੇ ਹੋਏ ਜ਼ਖਮ ਪੂਰੇ ਤਰੀਕੇ ਨਾਲ ਭਰੇ ਨਹੀਂ ਤੇ ਇੱਥੋਂ ਹੀ ਪੈਦਾ ਹੋਇਆ ਪੰਜਾਬ ਦਾ ਇੱਕ ਸੂਰਮਾ, ਜਿਹਨੇ ਇਹ ਹਾਦਸੇ ਦੇ ਜ਼ਿੰਮੇਵਾਰ ਮਾਈਕਲ ਓਡਵਾਇਰ ਨੂੰ ਉਹਦੀ ਧਰਤੀ ਤੇ ਜਾ ਕੇ ਗੋਲੀ ਮਾਰ ਕੇ ਆਪਣਾ ਬਦਲਾ ਲਿੱਤਾ। Udham Singh ਨੇ ਮਾਈਕਲ ਓਡਵਾਇਰ ਨੂੰ ਗੋਲੀ ਮਾਰੀ ਸੀ, ਨਾ ਕਿ ਜਨਰਲ ਡਾਇਰ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਦਲੇਰ ਯੋਧੇ ਸ਼ਹੀਦ ਆਜ਼ਮ Udham Singh ਦੀ। Udham Singh ਤੇ ਹੋਰ ਵੀ ਬਹੁਤ ਵੀਡੀਓਜ਼ ਦੇਖੀਆਂ ਹੋਣੀਆਂ, ਪਰ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Udham Singh ਦੀ ਅਨਟੋਲਡ ਸਟੋਰੀ, ਜੋ ਤੁਹਾਨੂੰ ਕਦੇ ਪਤਾ ਹੀ ਨਹੀਂ ਸੀ। Udham Singh ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਪੰਜਾਬ ਦੇ ਸੁਨਾਮ ਸ਼ਹਿਰ ਵਿੱਚ ਹੋਇਆ। Udham Singh ਨੇ ਆਪਣੀ ਨਿੱਕੀ ਉਮਰ ਵਿੱਚ ਹੀ ਆਪਣੀ ਮਾਂ ਤੇ ਪਿਓ ਨੂੰ ਖੋ ਦਿੱਤਾ, ਜਿਹਦੇ ਕਰਕੇ Udham Singh ਤੇ ਉਹਨਾਂ ਦੇ ਵੱਡੇ ਭਰਾ ਮੁਕਤਾ ਸਿੰਘ ਨੂੰ ਅੰਮ੍ਰਿਤਸਰ ਦੇ ਅਨਾਥਾਲਿਆ ਵਿੱਚ ਛੱਡਿਆ ਗਿਆ। ਕੁਝ ਸਾਲ ਬਾਅਦ Udham Singh ਨੇ ਆਪਣੇ ਵੱਡੇ ਭਰਾ ਨੂੰ ਵੀ ਖੋ ਦਿੱਤਾ ਤੇ ਕੱਚੀ ਉਮਰ ਵਿੱਚ।